ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਮੈਂ ਨਾ ਕੱਲ੍ਹ ਗਈ, ਇੱਥੇ ਵੈਨ ਆਉਂਦੀ ਸਾਡੇ ਮੁੰਡੇ ਸਾਡੇ ਦੀ, ਇਹਦੀ ਵੈਨ ਤੇ ਮੈਂ ਚੱਲ ਕੱਲ੍ਹ ਛੱਡਣ ਤੁਰ ਗਈ ਸਕੂਲੇ ਮੁੰਡੇ ਨੂੰ ਵੈਨ ਤੇ ਬਹਾਣ। ਤੇ ਭੜੀਏ ਮੈਂ ਜਦੋਂ ਜਾ ਕੇ ਵੇਖਿਆ ਤੇ ਜਨਾਨੀਆਂ ਸਵੇਰੇ ਕਿਆ ਲਿਸ਼ਕ ਪੁਸ਼ਕ ਕੇ ਐਨ ਸੋਹਣੀਆਂ ਸੁਨੱਖੀਆਂ ਬਣ ਕੇ ਆਈਆਂ ਵੈਨਾਂ ਤੇ ਆਪਣੇ ਬੱਚੇ ਚੜ੍ਹਾਉਣ। ਤੇ ਇਹ ਜਿਹੜੇ ਔਂਤਰੇ ਅੱਖਾਂ ਤੇ ਨਹੀਂ ਲਾਉਂਦੇ ਸਾੜਦੇ ਔਂਤਰੇ, ਮੈਨੂੰ ਤੇ ਆਖਣਾ ਵੀ ਨਹੀਂ ਆਉਂਦਾ ਹੈਗਾ, ਉਹ ਚਿਪਕਾ ਜੇ ਕੇ ਹਨਾ, ਤੇ ਭੜੀਏ ਉਹ ਵੀ ਲਾ ਕੇ ਆਈਆਂ। ਤੇ ਮਰ ਜੋ, ਅਸੀਂ ਤੇ ਕਦੀ ਵਿਆਹਾਂ ਤੇ ਵੀ ਨਹੀਂ ਲਾਏ ਐ, ਜਿਹੜੇ ਇਹ ਵੈਨ ਤੇ ਛੱਡਣ ਆਈਆਂ, ਬਾਲਾਂ ਨੂੰ ਲਾਉਣ ਆਈਆਂ, ਤੇ ਖਰੇ ਵਿਹਲੀਆਂ ਹੀ ਨੇ, ਹਨਾ। ਸਾਡੇ ਤੇ ਔਂਤਰੇ ਖਲੋਣ ਹੀ ਨਹੀਂ ਦਿੰਦੇ ਜਵਾਕ।
ਮੰਮੀ, 5 ਰੁਪਏ ਦੀ।
ਲੈ ਸੁਣ ਲਓ, ਹੈਂ, ਬੰਦਾ ਪੁੱਛੇ 5 ਰੁਪਏ ਦੱਬੇ ਨੇ ਜਿਹੜੇ ਕੱਢ ਕੇ ਹੁਣੇ ਦੇ ਦਾਂ।
ਮੰਮੀ, ਉਹ
ਸਾਡੇ ਤੇ ਖਲੋਣ ਹੀ ਨਹੀਂ ਦਿੰਦੇ। ਕਿਸੇ ਦਾ ਕੁਲਫੀ ਵਾਲਾ ਆ ਗਿਆ, ਕਿਸੇ ਦੀ ਟਾਈ ਰਹਿ ਗਈ, ਕਿਸੇ ਦੀ ਬੈਲਟ ਰਹਿ ਗਈ, ਕਿਸੇ ਦਾ ਟਿਫਨ ਪੈ ਗਿਆ, ਕਿਸੇ ਦੀ ਚਾਹ ਰਹਿ ਗਈ। ਸਾਡੇ ਤਾਂ ਔਂਤਰੀ ਇਸ ਤਰ੍ਹਾਂ ਹੀ ਉਮਰ ਲੰਘ ਜਾਣੀ। ਇਹ ਤੁਸੀਂ ਭੁਲੇਖੇ 'ਚ ਨਾ ਰਹੋ ਵੀ ਖਰੇ ਇਹ ਤੂੰ ਲਾਇਆ, ਇਹ ਫਿਲਟਰ ਲੱਗਿਆ। ਹਾਂ ਭੈਣੇ, ਮੈਂ ਤੇ ਹੈਰਾਨ ਪਰੇਸ਼ਾਨ, ਮੈਂ ਕਿਹਾ ਸਾਜਰੇ ਆਈ ਤਿਆਰ ਸ਼ਿਆਰ ਹੋ ਕੇ ਆਈਆਂ ਨੇ, ਵਾਹਵਾ ਵਿਹਲੀਆਂ ਨੇ ਹਨਾ। ਸਾਡੀ ਤੇ ਲੰਘ ਜਾਣੀ ਰੋਂਦਿਆਂ ਧੋਂਦਿਆਂ ਐਵੇਂ।
ਮੰਮਾ ਦੇ ਦੇ।